ਰਾਜ ਸਰਕਾਰ ਦੇ ਵੱਲੋਂ ਅਜੇ ਤੱਕ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕੋਈ ਮੁਆਵਜ਼ਾ ਜਾਰੀ ਨਹੀਂ ਕੀਤਾ ਗਿਆ। ਦਰਅਸਲ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭਾਜਪਾ ਆਗੂ ਤੀਕਸ਼ਣ ਸੂਦ ਦੇ ਵੱਲੋਂ ਕੀਤਾ ਗਿਆ। ਤਾਂ ਤੀਕਸ਼ਣ ਸੂਦ ਦੇ ਵੱਲੋਂ ਬਟਾਲਾ ਦੇ ਵਿੱਚ ਫਾਇਰਿੰਗ ਦੀ ਘਟਨਾ ਨੂੰ ਕੜੇ ਸ਼ਬਦਾਂ ਦੇ ਵਿੱਚ ਲੈਂਦੇ ਇਸ ਦੀ ਨਿੰਦਾ ਕੀਤੀ ਗਈ ਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹ ਤੋਂ ਬਾਅਦ ਜਿਹੜੇ ਪ੍ਰਭਾਵਿਤ ਲੋਕ ਤੇ ਕਿਸਾਨ ਨੇ, ਜਿਨ੍ਹਾਂ ਨੂੰ ਮੁਆਵਜ਼ਾ ਦੇਣ ਦੇ ਲਈ ਵੱਡੇ ਵੱਡੇ ਦਾਅਵੇ ਤਾਂ ਕੀਤੇ ਗਏ, ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਕਿਸੇ ਵੀ ਵਿਅਕਤੀ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜੋ ਕਿ ਬੜਾ ਨਿੰਦਣਯੋਗ ਹੈ। ਤੇ ਦੱਸ ਦਈਏ ਕਿ ਇਸੇ ਦਰਮਿਆਨ ਅ, ਜਿੱਥੇ ਭਾਜਪਾ ਦਫ਼ਤਰ ਦੇ ਵਿੱਚ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਹਰਸਿਮਰਤ ਸਿੰਘ ਹੀਰਾਵਾਲੀਆ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਬਕਾ ਮੰਤਰੀ ਤੀਕਸ਼ਣ ਸੂਦ ਦਾ ਇਹ ਕਹਿਣਾ ਹੈ ਕਿ ਹੜ੍ਹ ਆਉਣ ਤੋਂ ਬਾਅਦ ਮੌਸਮ ਵਿਭਾਗ ਤੇ ਉੱਥੇ ਹੀ ਦੱਸ ਦਈਏ ਕਿ ਭਾਜਪਾ ਦਫ਼ਤਰ ਦੇ ਵਿੱਚ ਜ਼ਿਲ੍ਹਾ ਭਾਜਪਾ ਪ੍ਰਧਾਨ ਹਰਸਿਮਰਤ ਸਿੰਘ ਹੀਰਾਵਾਲੀਆ ਦੀ ਅਗਵਾਈ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸਾਬਕਾ ਮੰਤਰੀ ਤੀਕਸ਼ਣ ਸੂਦ ਨੇ ਕਿਹਾ ਕਿ ਹੜ੍ਹ ਆਉਣ ਤੋਂ ਪਹਿਲਾਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਕਿ ਇਸ ਵਾਰ ਉਮੀਦ ਤੋਂ ਜ਼ਿਆਦਾ ਬਾਰਿਸ਼ ਹੋਵੇਗੀ, ਪਰ ਰਾਜ ਸਰਕਾਰ ਨੇ ਮੌਸਮ ਵਿਭਾਗ ਦੀ ਚੇਤਾਵਨੀ ਨੂੰ ਧਿਆਨ ਦੇ ਨਾਲ ਨਹੀਂ ਲਿਆ ਤੇ ਨਾ ਹੀ ਦਰਿਆਵਾਂ ਦੇ ਕਿਨਾਰੇ ਜਿਹੜੇ ਬੰਨ੍ਹ ਸੀ ਮਜ਼ਬੂਤ ਕੀਤੇ ਗਏ, ਜਿਸ ਦੇ ਚੱਲਦਿਆਂ ਕਿ ਵੱਡਾ ਨੁਕਸਾਨ ਹੋਇਆ। ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਲਈ ਹੁਣ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਦੇ ਨਾਲ ਨਾਲ ਲੋਕਾਂ ਦੇ ਘਰਾਂ ਤੇ ਪਸ਼ੂਆਂ ਦੇ ਹੋਏ ਨੁਕਸਾਨ ਦੇ ਮੁਆਵਜ਼ੇ ਦੀ ਸਰਕਾਰ ਗੱਲ ਕਰ ਰਹੀ ਸੀ, ਪਰ ਅਫਸੋਸ ਹੈ ਕਿ ਅਜੇ ਤੱਕ ਕੋਈ ਮੁਆਵਜ਼ਾ ਹੀ ਨਹੀਂ ਦਿੱਤਾ। ਉਹਨਾਂ ਕਿਹਾ ਕਿ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਸੋਲਾਂ ਸੌ ਕਰੋੜ ਦਾ ਪੈਕੇਜ ਐਲਾਨਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਤੇ ਗਏ ਅ, ਜਿਹੜੇ ਪੈਕੇਜ ਹੈ ਉਸ ਨੂੰ ਘੱਟ ਦੱਸਿਆ ਜਾ ਰਿਹਾ, ਪਰ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਹਰ ਸਾਲ ਦੋ ਵਾਰ ਰਾਜ ਸਰਕਾਰਾਂ ਨੂੰ ਆਪਦਾ ਫੰਡ ਭੇਜੇ ਜਾਂਦੇ ਨੇ। ਇਸ ਸਬੰਧ ਵਿੱਚ ਰਾਜ ਸਰਕਾਰ ਕੋਲ ਬਾਰਾਂ ਹਜ਼ਾਰ ਕਰੋੜ ਦਾ ਫੰਡ ਹੈ, ਪਰ ਉਸ ਦਾ ਹਿਸਾਬ ਨਹੀਂ ਹੈ।
ਘਟਨਾ ਜਿੰਨੀ ਇਹਦੀ ਨਿੰਦਾ ਕੀਤੀ ਜਾਵੇ, ਉਨੀ ਨਿਖੇਧੀ ਕੀਤੀ ਜਾਵੇ, ਉਨੀ ਹੀ ਘੱਟ ਆ। ਪਰ ਇਹ ਨਿੱਤ ਰੋਜ਼ ਦਾ ਹੀ ਕੰਮ ਆ। ਅੱਜ ਬਟਾਲੇ ਆ, ਕੱਲ ਅੰਮ੍ਰਿਤਸਰ ਆ, ਪਰਸੋਂ ਜਲੰਧਰ ਆ, ਚੌਥ ਅੰਮ੍ਰਿਤਸਰ ਆ। ਜਦੋਂ ਦੀ ਮੌਜੂਦਾ ਸਰਕਾਰ ਆਈ ਆ, ਉਦੋਂ ਤੋਂ ਹੀ ਟਾਰਗੇਟ ਕਿਲਿੰਗਸ ਹੋ ਰਹੀਆਂ ਆ, ਗੋਲੀਆਂ ਚੱਲ ਰਹੀਆਂ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਆ। ਲਾਅ ਐਂਡ ਆਰਡਰ ਦੀ ਵਿਵਸਥਾ ਬਿਲਕੁਲ ਕਿਸੇ ਦੇ ਹੱਥ 'ਚ ਨਹੀਂ, ਇੱਦਾਂ ਲੱਗਦਾ ਜੰਗਲ ਰਾਜ ਹੈ। ਸੋ ਅਸੀਂ ਇੱਥੇ ਅੱਜ ਉਹਦੀ ਨਿਖੇਧੀ ਕਰਦੇ ਹਾਂ ਔਰ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਕਰਦੇ ਹਾਂ ਜਿਨ੍ਹਾਂ ਦੇ ਕੀਮਤੀ ਜਾਨਾਂ ਗਈਆਂ ਔਰ ਜਿਹੜੇ ਇਹਨਾਂ ਦੇ ਵਿੱਚ ਇੰਜਰਡ ਹੋਏ ਆ, ਉਹਨਾਂ ਦੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਉਹ ਛੇਤੀ ਠੀਕ ਹੋਣ। ਜੋ ਅੱਜ ਮੈਂ ਵਿਸ਼ੇ ਤੇ ਫੈਸਲਾ ਕੀਤਾ ਸੀ ਇੱਥੇ ਆ ਕੇ ਪ੍ਰੈਸ ਕਾਨਫਰੰਸ ਲੈਣ ਦਾ, ਉਹ ਵੀ ਇਸੇ ਤਰ੍ਹਾਂ ਸਰਕਾਰ ਦੀ ਇੱਕ ਵੱਡੀ ਅਣਗਹਿਲੀ ਕਹਿ ਲਓ, ਨਲਾਇਕੀ ਕਹਿ ਲਓ।
ਪਿਛਲੇ ਸਮੇਂ 'ਚ ਕੁਦਰਤ ਦੀ ਪ੍ਰਕੋਪੀ ਹੋਈ ਆ, ਇਕੱਲੇ ਪੰਜਾਬ 'ਚ ਨਹੀਂ, ਹਿਮਾਚਲ 'ਚ ਵੀ ਬਹੁਤ ਜ਼ਬਰਦਸਤ ਹੋਈ ਆ, ਉੱਤਰਾਖੰਡ 'ਚ ਵੀ ਹੋਈ ਆ, ਹੋਰ ਸੂਬਿਆਂ 'ਚ ਵੀ ਹੋਈ ਆ। ਪਰ ਸਾਨੂੰ ਸਾਰਿਆਂ ਨੂੰ ਪਤਾ ਕਿ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ, ਸਭ ਤੋਂ ਜ਼ਿਆਦਾ ਪ੍ਰਭਾਵ ਪੰਜਾਬ 'ਚ ਦੇਖਣ ਨੂੰ ਮਿਲਿਆ। ਜੇ ਇਕੱਲਾ ਕੁਦਰਤ ਦੀ ਪ੍ਰਕੋਪੀ ਹੁੰਦੀ ਤਾਂ ਸ਼ਾਇਦ ਸਾਨੂੰ ਪ੍ਰੈਸ ਕਾਨਫਰੰਸ ਵੀ ਕਰਨੇ ਦੀ ਲੋੜ ਨਾ ਪੈਂਦੀ, ਕਿਉਂਕਿ ਉਹ ਤਾਂ ਭਾਣਾ ਮੰਨਣਾ ਹੀ ਪੈਂਦਾ। ਪਰ ਪੰਜਾਬ ਦੇ ਵਿੱਚ ਸਰਕਾਰ ਦੇ ਬਹੁਤ ਵੱਡੇ ਲੈਪਸਿਸ ਰਹੇ ਆ, ਸਰਕਾਰ ਦੇ ਲੀਡਰਾਂ ਦੇ, ਮੰਤਰੀਆਂ ਦੇ, ਕਰਮਚਾਰੀਆਂ, ਅਧਿਕਾਰੀਆਂ ਦੇ ਬਹੁਤ ਵੱਡੇ ਵੱਡੇ ਲੈਪਸਿਸ ਰਹੇ ਆ, ਜਿਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਨੁਕਸਾਨ ਹੋਣਾ ਸੀ ਉਹ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਹੋਇਆ। ਪੰਜਾਹ ਦੇ ਕਰੀਬ ਕੀਮਤੀ ਜਾਨਾਂ ਸਾਡੇ ਪੰਜਾਬ ਵਾਸੀਆਂ ਦੀਆਂ ਗਈਆਂ, ਲੱਖਾਂ ਏਕੜ ਕਿਸਾਨ ਵੀਰਾਂ ਦੀ ਫਸਲ ਤਬਾਹ ਹੋ ਗਈ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਆ ਉਹਨੂੰ ਤਿਆਰ ਕਰਨੇ ਲਈ ਬਹੁਤ ਮਿਹਨਤ, ਬਹੁਤ ਖਰਚਾ ਆਉਣ ਵਾਲਾ ਆ। ਬਹੁਤ ਸਾਰੇ ਲੋਕ ਘਰੋਂ ਬੇਘਰ ਹੋਏ, ਬਹੁਤ ਸਾਰੇ ਮਕਾਨ ਟੁੱਟ ਗਏ, ਸੜਕਾਂ ਰੁੜ ਗਈਆਂ, ਸਕੂਲ ਬਰਬਾਦ ਹੋ ਗਏ। ਤੇ ਇੱਕ ਤਰ੍ਹਾਂ ਦੇ ਨਾਲ ਸਾਰਾ ਜੋ ਜਨਜੀਵਨ ਸੀਗਾ ਪੰਜਾਬ ਦਾ ਕਾਫੀ ਹਿੱਸੇ ਦਾ, ਉਹ ਅਸਤ ਵਿਅਸਤ ਹੋ ਗਿਆ। ਔਰ ਬਹੁਤ ਸਾਰੀਆਂ ਐਨ ਜੀ ਓਜ਼ ਨੇ, ਲੋਕਾਂ ਨੇ, ਪੋਲੀਟੀਕਲ ਪਾਰਟੀਆਂ ਦੇ ਆਗੂਆਂ ਨੇ ਅੱਗੇ ਵੱਧ ਕੇ ਇਸ ਦੁੱਖ ਦੀ ਘੜੀ 'ਚ, ਇਸ ਕਰੋਪੀ ਦੇ ਵਿੱਚ ਪੰਜਾਬ ਵਾਸੀਆਂ ਦਾ, ਆਪਣੇ ਭਰਾਵਾਂ ਭੈਣਾਂ ਦਾ ਸਾਥ ਦਿੱਤਾ। ਦੇਣਾ ਵੀ ਚਾਹੀਦਾ। ਪਰ ਜੇ ਅਸੀਂ ਸਰਕਾਰ ਦੀ ਗੱਲ ਕਰੀਏ, ਜਿਹਦੀ ਪ੍ਰਾਇਮਰੀ ਜ਼ਿੰਮੇਵਾਰੀ ਹੁੰਦੀ ਆ ਹਰ ਤਰ੍ਹਾਂ ਦੇ ਤਕਲੀਫ ਤੋਂ ਲੋਕਾਂ ਨੂੰ ਬਚਾਉਣ ਦੀ, ਜਿਸ ਤਰ੍ਹਾਂ ਬਾਕੀ ਮੈਂ ਹੁਣੇ ਗੱਲ ਕਰਕੇ ਹਟਿਆ, ਸਾਰੇ ਫਰੰਟਾਂ ਤੇ ਗੱਲ ਕਰੀਏ ਤਾਂ ਬਹੁਤ ਲੰਬਾ ਸਮਾਂ ਲੱਗਦਾ, ਸਰਕਾਰ ਤਾਂ ਸਾਰੇ ਫਰੰਟਾਂ ਤੇ ਫੇਲ ਹੈ। ਪਰ ਇਹ ਇੱਕ ਬਹੁਤ ਵੱਡੀ ਆਪਦਾ ਸਾਨੂੰ ਦਾ ਸਾਹਮਣਾ ਕਰਨਾ ਪਿਆ। ਉਹਦੇ ਵਿੱਚ ਜਿਵੇਂ ਕਿ ਹਰ ਸਾਲ ਹੋਣਾ ਵੀ ਚਾਹੀਦਾ ਔਰ ਹੁੰਦਾ ਵੀ ਰਿਹਾ ਪਿਛਲੇ ਵੇਲਿਆਂ ਤੇ, ਹੜ੍ਹ ਆਉਣੇ ਹੁੰਦੇ ਆ ਔਰ ਪਹਿਲਾਂ ਤੋਂ ਹੀ ਬੜੀਆਂ ਬੜੀਆਂ ਭਵਿੱਖਬਾਣੀਆਂ ਸੀ ਮੌਸਮ ਵਿਭਾਗ ਦੀਆਂ, ਹੋਰ ਐਗਰੀਕਲਚਰ ਯੂਨੀਵਰਸਿਟੀ ਦੀਆਂ ਕਿ ਹੜ੍ਹ ਬਰਸਾਤ ਬਹੁਤ ਜ਼ਿਆਦਾ ਆਏਗੀ, ਸਮੇਂ ਤੋਂ ਪਹਿਲਾਂ ਆਏਗੀ। ਪਰ ਸਾਡੀ ਪੰਜਾਬ ਦੀ ਸਰਕਾਰ ਦੇ ਕੋਈ ਉਹਨਾਂ ਭਵਿੱਖਬਾਣੀਆਂ ਦਾ, ਉਹਦੇ ਫੋਰਕਾਸਟ ਦਾ ਕੋਈ ਕੰਨ ਤੇ ਜੂੰ ਨਹੀਂ ਰੇਂਗੀ। ਜੋ ਤੁਸੀਆਂ ਨੂੰ, ਬੰਨਾਂ ਨੂੰ ਰਿਪੇਅਰ ਕਰਨੇ ਦੀ ਲੋੜ ਸੀ, ਕੋਈ ਇੱਕ ਸੌ ਤੇਤੀ ਜਗ੍ਹਾ ਤੇ ਸਾਰੀਆਂ ਨਦੀਆਂ 'ਚ ਇੱਦਾਂ ਦੀ ਲੋੜ ਪੈਂਦੀ ਆ, ਕਰਦੇ ਆ।
ਉਹ ਉਹ ਨਹੀਂ ਕੀਤਾ, ਨਾਲੇ ਸਾਫ਼ ਨਹੀਂ ਕੀਤੇ ਔਰ ਕੋਈ ਐਸਾ ਪਲਾਨ ਤਿਆਰ ਨਹੀਂ ਕੀਤਾ ਕਿ ਕਦੋਂ ਪਾਣੀ ਛੱਡਣਾ, ਕਦੋਂ ਕਿੰਨੇ ਆ ਪਾਣੀ ਆਏ ਤੇ ਛੱਡਣਾ, ਕਿੰਨੇ ਰੈਜ਼ਰਵਾਇਰ ਤੇ ਅਸੀਂ ਉਹਨੂੰ ਰੋਕਣਾ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਨਾ, ਜਿਹੜੀਆਂ ਪ੍ਰੀ ਫਲੱਡ ਪ੍ਰੈਪਰੇਸ਼ਨਸ ਸੀਗੀਆਂ, ਉਹਦੇ ਵਿੱਚੋਂ ਇਹ ਸਰਕਾਰ ਨੇ, ਮੈਂ ਸਮਝਦਾ ਕਿ ਉਹਦੀ ਦਸ ਪਰਸੈਂਟ ਵੀ ਉਹਦੀ ਇਨਵੋਲਵਮੈਂਟ ਹੈ ਨਹੀਂ। ਔਰ ਜਿਸਲੇ ਪੀਕ ਤੇ ਸੀਗਾ ਪੰਜਾਬ ਦੀ ਪ੍ਰੋਬਲਮ, ਉਸ ਵੇਲੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਹਸਪਤਾਲ ਚਲੇ ਗਏ, ਪੰਜਾਬ ਦਾ ਕੋਈ ਬਾਲੀ ਵਾਰਸ ਹੀ ਨਹੀਂ ਸੀਗਾ। ਤੇ ਐਸੀ ਸਥਿਤੀ 'ਚੋਂ ਆਪਾਂ ਗੁਜ਼ਰ ਕੇ ਪਹੁੰਚੇ ਹਾਂ, ਅੱਜ ਮੌਸਮ ਠੀਕ ਹੋ ਗਿਆ। ਬੜੀਆਂ ਬੜੀਆਂ ਘੋਸ਼ਣਾ ਵੀ ਹੋਈਆਂ ਇਸ ਦੌਰਾਨ, ਵੀਹ ਹਜ਼ਾਰ ਰੁਪਈਆ ਦੇਵਾਂਗੇ ਕਿਸਾਨਾਂ ਨੂੰ, ਵੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਪੈਸੇ ਮਿਲ ਜਾਣਗੇ, ਪਰ ਹਾਲੇ ਤੱਕ ਸਾਰੇ ਮਾਯੂਸ ਬੈਠੇ ਆ। ਆਪਣਾ ਖੇਤ ਆਪਣੀ ਰੇਤ, ਇੱਦਾਂ ਦੇ ਕਈ ਪਖੰਡਬਾਜ਼ੀਆਂ ਹੋਈਆਂ, ਉਹਦਾ ਵੀ ਕੋਈ ਸਿੱਟਾ, ਕੋਈ ਨਤੀਜਾ ਹਾਲੇ ਤੱਕ ਨਿਕਲਿਆ ਨਹੀਂ। ਉਹਦੀ ਜਨਤਾ ਅੱਖ ਬੰਦ ਕਰਕੇ ਸੁੱਤੀ ਕਿਉਂ ਰਵੇ ਜੇ ਪੈਸੇ ਪਏ ਆ? ਜੇ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਅਸੀਂ ਪਹਿਲੋਂ ਪੈਸੇ ਦਿੰਦੇ, ਗਰਦਾਵਰੀ ਨਹੀਂ ਕਰਾਉਂਦੇ। ਚੱਲਣਾ ਤਾਂ ਰਾਜਨੀਤੀ ਨਾਲ ਹੀ ਆ ਸਾਰਾ ਕੁਝ। ਉਹ ਵੀ ਰਾਜਨੀਤੀ ਕਰਦੇ ਨਾ, ਝੂਠ ਬੋਲੀ ਜਾਂਦੇ ਸਵੇਰ ਤੋਂ ਸ਼ਾਮ ਤੱਕ। ਉਹ ਕੀ ਕਰਦੇ ਆ? ਉਹ ਉਹ ਸੇਵਾ ਕਰਦੇ ਆ। ਹਾਂ, ਅਸੀਂ ਮੈਂ ਤਾਂ ਫੈਕਟਸ ਐਂਡ ਫਿਗਰ ਤੇ ਆ, ਚਾਰਜ ਸ਼ੀਟ 'ਚ ਜੋ ਕੁਝ ਲਿਖਿਆ ਫੈਕਟਸ ਐਂਡ ਫਿਗਰ ਆ। ਤੁਸੀਂ ਝੁਠਲਾਓ ਇਹਨੂੰ, ਇੱਕ ਇੱਕ ਚੀਜ਼ ਨੂੰ ਇੱਕ ਚੀਜ਼ ਨੂੰ ਵੀ ਝੁਠਲਾਓ, ਪਰ ਉਹਨਾਂ ਦੀ ਇੱਕ ਚੀਜ਼ ਨੂੰ ਮੈਨੂੰ ਸਾਬਤ ਕਰਕੇ ਦਿਖਾਓ। ਮੈਂ ਕਿਉਂ ਮੰਗਾ ਜੀ ਪੈਸੇ? ਮੈਂ ਕਿਉਂ ਮੰਗਾ ਪੈਸੇ? ਮੇਰੇ ਕੋਲ ਪਏ ਆ, ਉਹ ਕੱਢੋ ਪੈਸੇ ਜਿਹੜੇ ਪਏ ਆ ਜੀ।
ਸਰਕਾਰ ਹੁਣ ਤੱਕ ਉਹਨਾਂ ਦਾ ਕੋਈ ਨਾ ਕੋਈ ਕੰਮ ਤੇ ਚੱਲਦਾ।
ਬਿਲਕੁਲ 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 ਹੋ ਸਕਦਾ ਸੀ, ਪਰ ਜਿਹੜੀ ਆਪਦਾ ਫੰਡ ਆ, ਇਹ ਥਰੂ ਸਟੇਟ ਗਵਰਨਮੈਂਟ ਜਾਂਦਾ, ਗਰਦਾਵਰੀ ਇਹਨਾਂ ਨੇ ਚੜਾਉਣੀ ਆ। ਸੈਂਟਰ ਗਵਰਨਮੈਂਟ ਦਾ ਕੋਈ ਐਸਾ ਸਿਸਟਮ ਨਹੀਂ ਆ ਵੀ।
ਬਿਹਾਰ ਦੇ ਵਿੱਚ ਦਸ ਦਸ ਹਜ਼ਾਰ ਰੁਪਇਆ ਹਰ ਲੇਡੀ ਦੇ ਖਾਤੇ 'ਚ ਚਲਾ ਗਿਆ ਮੋਦੀ ਜੀ ਵੱਲੋਂ।
ਹਾਂ, ਠੀਕ ਆ।
ਤੇ ਜੇ ਇੱਥੇ ਆਪਦਾ ਆਈ ਹੈ ਤਾਂ ਕੁਛ ਨਾ ਕੁਛ ਸਰਕਾਰ ਕਰ
ਉਹਨੂੰ ਉਸ ਦੂਜੀ ਸਕੀਮ ਸਰ, ਦੂਜੀ ਦੂਜੀ ਕਿਸੇ ਸਕੀਮ ਨੂੰ ਕਿਸਾਨਾਂ ਦੇ ਖਾਤੇ 'ਚ ਨਹੀਂ ਜਾਂਦਾ ਆਪਣੇ ਆਪ। ਉਹ ਸਕੀਮ ਕਿਸਾਨ ਸਨਮਾਨ ਨਿਧੀ ਦੀ ਸਕੀਮ ਇਹ ਆ ਵੀ ਸਿੱਧਾ ਡੀਬੀਟੀ ਹੋਣਾ।
ਸੋ ਸਰ
ਇਹਦੇ ਵਿੱਚ ਸਿੱਧਾ ਡੀਬੀਟੀ ਵਾਲਾ ਸਿਸਟਮ ਹੀ ਨਹੀਂ ਕੋਈ ਬਣਿਆ।
ਸੋ ਸਰ ਬਿਹਾਰ ਦੀਆਂ ਜਿਹੜੀਆਂ
ਉਹ ਕਰਨਾ ਚਾਹੀਦਾ ਸੈਂਟਰ ਸਰਕਾਰ ਨੇ।
ਤੁਸੀਂ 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 ਇਸ਼ੂ ਨੂੰ ਇੱਧਰ ਉੱਧਰ ਭਟਕਾ ਕੇ ਤੁਸੀਂ ਤੁਸੀਂ ਇਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨ ਲਈ ਕਿਉਂ ਨਹੀਂ ਗੱਲ ਕਰਦੇ?
ਮੇਰੀ ਗੱਲ ਸੁਣੋ, ਸੈਂਟਰ ਸਰਕਾਰ ਨੇ ਤਾਂ ਦੇਖਿਆ ਕਿ ਗੱਲ ਸੁਣੋ, ਸੈਂਟਰ ਸਰਕਾਰ ਨੇ ਹੁਣ ਦੇਖ ਲਿਆ ਕਿ ਕਿਸਾਨਾਂ ਨੂੰ ਕੁਛ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ।
ਉਹ ਕਿਉਂ ਨਹੀਂ ਇੱਕ ਐਸਾ ਕਾਨੂੰਨ ਬਣਾ ਸਕਦੇ ਕਿ ਜੇ ਗਵਰਨਮੈਂਟ ਸਟੇਟ ਗਵਰਨਮੈਂਟ
ਨਹੀਂ ਤਾਂ ਫਿਰ ਸੈਂਟਰ ਹੀ ਸਰਕਾਰ ਚਲਾ ਲਵੇ, ਫਿਰ ਛੱਡੋ ਇਹਨਾਂ ਨੂੰ, ਕੀ ਲੋੜ ਹੈ ਇਹਨਾਂ ਨੂੰ ਬਾਹਰ ਕੱਢ ਦਿਓ। ਫਿਰ ਫਿਰ ਤੁਸੀਂ ਕਹੋ ਨਾ ਸੈਂਟਰ ਆ ਜਾਵੇ ਇੱਥੇ, ਖਤਮ ਕਰੋ ਗੱਲ, ਫਿਰ ਸੈਂਟਰ ਹੀ ਕਰ ਦੋਗੇ ਸਭ ਕੁਝ।
ਸਿੱਧਾ ਦਿੱਤਾ ਜਾਵੇ?
ਸਰਹੱਦੀ ਖੇਤਰ
ਫਿਰ ਇਹਨਾਂ ਨੂੰ ਇਹਨਾਂ ਦੀ ਅਨਾਉਂਸਮੈਂਟ ਨੂੰ ਤੁਸੀਂ ਕਿੱਥੇ ਰੱਖੋਗੇ ਜਿਹੜੀ ਵੀਹ ਹਜ਼ਾਰ ਦੇਵਾਂਗੇ ਜੀ ਔਰ ਵੀਹ ਸਤੰਬਰ ਤੋਂ ਪਹਿਲਾਂ ਆਉਣਾ?
ਤਾਂ ਸੁਣੋ, ਰਣਜੀਤ ਸਾਗਰ ਨੇ ਸਭ ਤੋਂ ਜ਼ਿਆਦਾ ਤਬਾਹੀ ਮੰਗਾਈ ਮਚਾਈ, ਉਹਦਾ ਪ੍ਰਬੰਧ ਸਾਰਾ ਹੀ ਸਟੇਟ ਗਵਰਨਮੈਂਟ ਕੋਲ। ਔਰ ਔਰ ਇੱਕ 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 ਸ- ਇੱਕ ਲੱਖ ਸੱਤਰ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਲਗਾਤਾਰ ਪੱਚੀ ਤੋਂ ਸਤਾਈ ਅਗਸਤ ਤੱਕ, ਤੇ ਇਹ ਛੱਡ ਰਹੇ ਇਕੱਠਾ ਹੀ ਢਾਈ ਲੱਖ ਛੱਡ ਰਹੇ ਆ। ਪਹਿਲੋਂ ਪਾਣੀ ਪਹਿਲੋਂ ਤੋਂ ਆ ਰਿਹਾ, ਉਹ ਕਿਹਦੇ ਕੋਲ ਆ ਪ੍ਰਬੰਧ?
ਬਚਾਇਆ ਜਾ ਸਕਦਾ ਹੈ?
ਸਾਰਾ ਮੈਨ ਮੇਡ ਮੈਨ ਮੇਡ ਆ ਇਹ ਸਾਰਾ, ਮੈਨ ਮੇਡ ਜਾਂ ਮਾਨ ਮੇਡ ਕਹਿ ਦਿਓ, ਸਾਰਾ ਕੁਝ।